ਚਲੋ ਵੀ ਚਾਰ ਵਜੇ ਤੱਕ ਹਾਂ ਵਿਹਲਿਆਂ ਵਰਗੇ ਹੀ ਆ। ਉਰਲੇ ਖੂੰਜੇ ਜਾ ਕੇ ਆਸਣ ਲਾ ਲਿਆ ਇੱਥੇ, ਜਦੋਂ ਪਾਣੀ ਉਰਾਂ ਆ ਗਿਆ ਪਰਲੇ ਖੇਤ 'ਚ ਛੱਡ ਲਾਂਗੇ। ਚੱਕ ਗੱਗੂ ਸਰਾਣਾ ਲਿਆਂਦਾ ਸਪੈਸ਼ਲ ਤੇਰੇ ਵਾਸਤੇ। ਵਾਹਿਗੁਰੂ। ਪੈ ਜਾ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਹਾਂ ਨਵੇਂ ਵਲੌਗ ਦੇ ਵਿੱਚ। ਅੱਜ ਤੇਰਾਂ ਹਾੜ, ਛੱਬੀ ਜੂਨ ਬਰਾ ਵੀਹ ਸੌ ਚੌਵੀ ਤੇ ਵੇਲਾ ਇਸ ਵਕਤ ਲਗਭਗ ਪੌਣੇ ਕੁ ਇੱਕ ਵਜੇ ਦਾ ਹੋ ਗਿਆ ਤੇ ਬਾਰੀ ਇੱਧਰਲੇ ਖੇਤ ਦੀ ਲੋਟਾ ਮੋਲ। ਹਾਂ, ਇਹ ਇੰਜਣ ਥੋੜ੍ਹਾ ਜਿਹਾ ਵੱਡਾ ਉਨਾਹਠ ਗਿਆਰਾਂ ਮੁੜਕੋ ਮੁੜਕੀ ਹੋਇਆ ਰਹਿੰਦਾ ਗਾ, ਟੱਪ ਵਾਂਗੂ ਜਮੀ ਜਾਂਦਾ ਗਾ। ਕੱਲ੍ਹ ਦਾ ਕੱਲ੍ਹ ਦਾ ਤਾਂ ਜਮੀ ਨਹੀਂ ਹਿਸਾਬ ਸਿਰ ਕੰਮ। ਹੁਣ ਇਹ ਨੱਕਾ ਮੁੜ ਕੇ ਆਇਆ, ਇਹਨੂੰ ਮੁੜਕਾ ਥੋੜ੍ਹਾ ਜਿਹਾ ਤਾਂ ਜ਼ਿਆਦਾ ਆਇਆ। ਵੈਸੇ ਥੋੜ੍ਹਾ ਠੀਕ ਕੰਮ, ਹਲਕੀ ਜਿਹੀ ਠੰਡਕ 'ਚ ਹੋ ਗਿਆ ਕੰਮ। ਅਤੇ ਫਿਲਹਾਲ ਇੱਥੇ ਲਾਉਣੇ ਆ ਡਿਊਟੀ ਚਾਰ ਸਵਾ ਚਾਰ ਵਜੇ ਤੱਕ, ਫਿਰ ਅਗਲੇ ਦਿਨ ਚੜ੍ਹੇ 'ਤੇ ਅਗਲੀ ਗੱਲਬਾਤ ਕਰਦੇ ਹਾਂ। ਧੰਨਵਾਦ ਵੀਡੀਓ 'ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਹਾਂ ਵੇਖ ਸਕਦੇ ਹੋ, ਸੁਣ ਸਕਦੇ ਹੋ। ਹਾਂ ਸਰਾਣਾ ਲਾ ਲਾ ਵਾਧੂ ਐਡਾ ਸਰਾਣਾ ਮੈਂ ਇਕੱਲੇ ਨਹੀਂ ਕਰਨਾ ਗਾ। ਬਾਕੀ ਨਵੇਂ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾ ਜ਼ਰੂਰ ਕਰ ਲਿਓ। ਦੋ ਵਜੇ ਦਾ ਟਾਈਮ ਹੋਣ ਵਾਲਾ। ਪਹਿਲਾਂ ਪਹਿਲਾਂ ਗਰਮੀ ਸੀ, ਬਾਅਦ 'ਚ ਹਵਾ ਚੱਲ ਪਈ ਤੇ ਨੌਜਵਾਨ ਸਾਡਾ ਸੌਈ ਜਾਂਦਾ। ਗੱਗੂ ਓਏ, ਆ ਚੱਲ ਉਧਰਲੇ ਪਾਸੇ ਛੱਡਦੇ ਆ ਪਾਣੀ, ਇਹ ਲੱਗਣ ਵਾਲੇ ਆ, ਥੋੜ੍ਹਾ ਜਿਹਾ ਰਹਿ ਗਿਆ ਤਾਂ। ਚੱਕ ਤਾਂ ਤੇ ਇਤਨਾ ਮਿੱਤਰਾਂ ਨੇ ਵੀ ਕੰਮ। ਹਾਂ, ਇਕੱਠਾ ਕਰ ਲਾ ਆਪਣਾ ਬਿਸਤਰਾ।
ਕਿੱਲੇ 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 ਆ ਜਾਓ, ਆ ਜਾਓ, ਆ ਜਾਓ। ਬੱਚੀ ਡਿੱਕੀ ਜਾਂਦੀ ਹੈ ਕਿਹੜੇ ਵੇਲੇ ਦੀ, ਉਹ ਆਵਾਜ਼ਾਂ ਦੇਣ ਲੱਗੀ ਆ। ਆ ਮੱਝਾਂ ਛੱਪੜ ਤੇ ਨਹਾ ਆਈਆਂ। ਸਮਾਂ ਹੋ ਗਿਆ ਇਸ ਵਕਤ ਦਸ ਵਜੇ ਦਾ। ਇਸ ਪਾਸੇ ਥੋੜੀ ਜਿਹੀ ਘਟਾਈ ਬਣੀ ਆ। ਰਾਤ ਦੀ ਗਰਮੀ ਬਹੁਤ ਜ਼ਿਆਦਾ ਅੱਗ ਲੱਗੀ ਜਾਂਦੀ ਸੀ, ਸਵੇਰੇ ਦਾ ਦਹਿਮ ਹੋਇਆ ਪਿਆ ਸੀਗਾ। ਤੇ ਖੈਰ ਅੱਜ ਯੂਰੀਆ ਪਾਉਣ ਜਾਣਾ ਸੀ ਸਦਿਆਂ। ਸਤਿ ਸ੍ਰੀ ਅਕਾਲ ਪਾਪੇ। ਸਤਿ ਸ੍ਰੀ ਅਕਾਲ ਕਹਿੰਦੇ। ਤੇ ਲੇਟ ਹੋ ਗਿਆ ਕੰਮ, ਲੇਟ ਕਿਵੇਂ ਹੋ ਗਿਆ? ਤੇ ਇੱਧਰ ਕੁਸਰੇ ਵਾਲੇ ਖੇਤ ਪਾਣੀ ਦੀ ਵਾਰੀ ਸੀਗੀ ਰਾਤ ਸਾਢੇ ਗਿਆਰਾਂ ਪੌਣੇ ਬਾਰਾਂ ਅਸੀਂ ਖੇਤ ਗਏ, ਘੰਟਾ ਕੁ ਸੌਂ ਕੇ ਤੇ ਉੱਥੋਂ ਅਸੀਂ ਆਏ ਸਵਾ ਕੁ ਚਾਰ, ਪਾਣੀ ਵੜਾ ਕੇ ਪੌਣੇ ਕੁ ਪੰਜ ਘਰੇ ਆ ਗਏ। ਹੌਲੀ ਹੌਲੀ ਕਰਦੇ ਕਰਾਉਂਦੇ ਬਸ ਲੰਮ ਲੇਟ ਹੋ ਗਏ। ਤੇ ਲੰਮ ਲੇਟ ਹੁੰਦੇ ਹੁੰਦੇ ਫਿਰ ਆਹ ਵੇਲਾ ਹੋ ਗਿਆ ਹੁਣ ਨਾ ਉੱਠਦਿਆਂ ਨੂੰ। ਮਤਲਬ ਉੱਠੇ ਤਾਂ ਬਹੁਤ ਚਿਰ ਦੇ ਆਂਗੇ, ਸਾਢੇ ਕੁ ਸੱਤ ਵਜੇ ਉੱਠ ਗਿਆ ਸੀਗਾ। ਫਿਰ ਗੱਲਬਾਤ ਕਰਦੇ ਕਰਦੇ ਇੱਧਰ ਉੱਧਰ ਹੁੰਦੇ ਹੁੰਦੇ ਜਦੋਂ ਇੱਕ ਵਾਰੀ ਬੰਦਾ ਲੇਟ ਹੋ ਜਾਏ, ਮਾੜਾ ਜਿਹਾ ਘੇਸਲ ਜਿਹਾ ਵੱਟਿਆ ਜਾਵੇ, ਫਿਰ ਜੀ ਜਿਹਾ ਨਹੀਂ ਕਰਦਾ ਹੁੰਦਾ ਕਿਸੇ ਪਾਸੇ ਕੰਮ ਨੂੰ ਹੱਥ ਪਾਉਣ ਨੂੰ, ਜੇ ਕੰਮ ਕੋਈ ਵੇਲੇ ਸਿਰ ਆਪਣਾ ਨਹੀਂ ਹੁੰਦਾ। ਤੇ ਖੈਰ ਯੂਰੀਆ ਧਰ ਕੇ ਲਿਆਉਣੇ ਆ, ਅਗਲੇ ਦਿਨ ਦਾ ਮਾਹੌਲ ਚਾਲ ਦਿਖਾਉਣੇ ਆ ਤੇ ਡਿਊਟੀ ਲਾਉਣੇ ਆ। ਜੇ ਤਾਂ ਆਹ ਇਹੋ ਜਿਹੀ ਠੰਡ ਜਿਹੀ ਰਹੀ, ਮਤਲਬ ਵਧੀਆ ਠੀਕ ਰਿਹਾ, ਤਾਂ ਫਿਰ ਵੇਲੇ ਸਿਰ ਹੀ ਜਾ ਕੇ ਯੂਰੀਆ ਪਾਉਣ ਲੱਗ ਗਏ, ਨਹੀਂ ਪਿਛਲੇ। ਤੇ ਸਮਾਨ ਸੱਲਾ ਲੈ ਕੇ ਆਉਂਦੇ ਆ, ਯੂਰੀਆ, ਸੁਪਰ, ਜਿੰਕ ਵਗੈਰਾ, ਤੇ ਵੇਖਦੇ ਆ ਪਾਉਣਾ ਕੀ ਸਿਸਟਮ ਆ, ਉਹ ਮਾਹੌਲ ਆਪਦਾ ਖੇਤ ਜਿਹੜਾ ਚੀਜ਼ ਚਾਹੀਦੀ ਉਹਦੇ ਨਾਲ ਲੈ ਜਾਂਗੇ। ਤੇ ਫਿਲਹਾਲ ਟਰਾਲੀ ਪਾਉਂਦੇ ਆ ਤੇ ਗੱਗੂ ਭਾਈ ਸਾਹਿਬ ਮੈਨੂੰ ਉਡੀਕੀ ਜਾਂਦਾ ਬੈਠਾ। ਤੇ ਕਾਲਾ ਭਲਵਾਨ ਸੜਕ ਉੱਤੇ ਦੇਖੋ ਤਾਂ ਆਪ ਗੁਜ਼ਰਦਾ ਹੋਇਆ। ਵਧੀਆ ਵਧੀਆ, ਆਪ ਦੱਸੋ। ਤੇ ਕਾਲੇ ਭਲਵਾਨ ਦੇ ਯਾਦ ਕਰਦੇ ਸੀ ਕਾਲੇ ਨੂੰ ਕਈ ਦਿਨਾਂ ਦੇ, ਤੇ ਕਾਲਾ ਹਾਜ਼ਰ ਹੋ ਗਿਆ। ਸਟੈਂਡ ਨਹੀਂ ਚੱਕੀ ਭਗਤਾ।
ਬਸ ਸੁਰਤੀ ਨਹੀਂ ਰਹੀ।
ਹਾਂ, ਕੀ ਹਾਲ ਆ ਮਿੱਤਰਾ?
ਕੀ ਹਾਲ ਮਿੱਤਰਾ, ਕਾਇਮ ਆ ਬਈ?
ਹਾਂ, ਤੇ ਬੁਲਾ ਫਿਰ ਫਤਿਹ ਸਾਰਿਆਂ ਨੂੰ, ਬੜੇ ਚਿਰਾਂ ਬਾਅਦ ਕਾਲਾ ਟੱਕਰਿਆ ਅੱਜ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਹਨਾ, ਜਿੰਨਾ ਪਰਿਵਾਰ ਹੈ YouTube ਦਾ, ਬੜੀ ਮਿਹਰਬਾਨੀ ਤੁਹਾਡੀ ਤੇ ਬੜਾ ਪਿਆਰ ਕਰਦੇ ਆ ਭਰਾ।
ਹਾਂਜੀ, ਵੀਰ।
ਔਰ ਇੱਕ ਦਿਨ ਤਾਂ ਨਾ ਨਾਭੇ ਕੋਲੋਂ ਸੁਖਵਿੰਦਰ ਦਾ ਬਾਈ ਦਾ ਫੋਨ ਆਇਆ, ਸੰਗਰੂਰ ਜ਼ਿਲ੍ਹੇ ਚੋਂ, ਪਟਿਆਲੇ ਕੋਲੇ ਆ, ਕਹਿੰਦਾ ਬਾਈ ਹੱਦ ਤੇ ਆ।
ਅੱਛਾ। ਅੱਛਾ। ਹਾਂ ਹਾਂ।
ਤੇ ਤੂੰ ਕਹਿੰਦਾ ਬਾਈ ਯਾਰ ਦੇਖਿਆ ਨਹੀਂ। ਮੈਂ ਕਿਹਾ ਬਿਜੀ ਵਾਲੇ ਚਲੀ ਗਏ, ਟਾਈਮ ਹੀ ਨਹੀਂ ਲੱਗਿਆ ਨਾ ਸੇਵਕ ਦਾ ਨਾ ਮੇਰਾ,
ਹਾਂ, ਬਸ ਕੰਮ।
ਇਕੱਠੇ ਹੋਣ ਦਾ ਟਾਈਮ ਨਹੀਂ ਲੱਗਿਆ। ਤਾਰੀ ਭਾਈ ਜੀ ਕਹਿੰਦਾ ਆਪਣੇ ਇਟਲੀ ਤਾਰੀ ਭਾਈ ਦਾ ਵੀ ਫੋਨ ਆਇਆ।
ਹਾਂ, ਅੱਛਾ।
ਉਹ ਕਹਿੰਦਾ ਬਾਈ ਯਾਰ ਕਿੱਥੇ ਰਹਿਣ ਲੱਗੇ?
ਹਾਂ,
ਅਡੋਡੀ। ਮੈਂ ਕਿਹਾ ਅਡੋਡੀ ਤਾਂ ਨਹੀਂ ਰਹਿੰਦੇ, ਗੱਲ ਕਰ ਕਰੀਏ ਕਿ ਬਿਜੀ ਇੰਨੇ ਹਨਾ, ਸੀਜ਼ਨ ਹੈ ਨਾ ਕਰਦਾ।
ਇਹ ਕੰਮਾਂ ਕਾਰਾਂ 'ਚ, ਕੰਮਾਂ ਕਾਰਾਂ 'ਚ, ਹਾਂ, ਸੀਜ਼ਨ ਕਰਕੇ।
ਤੇ ਹੋਰ ਠੀਕ ਹੈ, ਤੇ ਖੈਰ ਸੁੱਖ ਰਹਿ ਗਈ, ਭਾਖੜਾ ਟੁੱਟ ਗਈ ਸੀ।
ਹੋਰ ਵਧੀਆ, ਚੜ੍ਹਦੀ ਕਲਾ, ਚਾਹ ਪਾਣੀ ਪਿਆਉਂਦੇ ਆ।
ਉਹ ਤਾਂ ਭਰਾਵਾਂ ਕੋਲੇ ਸਾਰਾ ਨਾ, ਮੈਂ ਤੈਨੂੰ ਦੱਸਾਂ, ਮੀਡੀਆ ਵਾਲਿਆਂ ਨੇ ਆਪਣੇ ਪਿੰਡ ਦੇ ਚੱਕ ਕੇ ਸਟੇਟਸ ਕੀ ਕਰਿਆ, ਜੌੜਕੀਆਂ ਡੁੱਬ ਗਿਆ, ਨਥੇਹਾ ਡੁੱਬ ਗਿਆ।
ਹਾਂ, ਬਚਤ ਰਹਿ ਗਈ ਬਈ। ਹਾਂ, ਪਹੁੰਚ। ਹਾਂ ਹਾਂ,
ਮੀਡੀਆ ਵਾਲਿਆਂ ਨੇ ਇੰਨਾ ਐਡਾ ਵੱਡਾ ਖੱਚ ਪਾਈ, ਮੈਂ ਕਹਿਣਾ ਵੀ ਯਾਰ ਸਟੇਟਸ ਹੀ ਚੱਕ ਚੱਕ ਕੇ ਇਕੱਲੇ।
ਵੱਡੀ ਗੱਲ ਬਣਾਤੀ, ਪਤੰਗੜ ਬਣਾਤਾ। ਆਪਾਂ ਤਾਂ ਕਹਣਾ ਜਿੰਨੀ ਕੀ ਗੱਲ ਸੀ ਥੋੜੀ ਜੀ।
ਉਹ ਮੂੰਗੀ ਦੱਬੀ ਹੋਈ ਮੂੰਗੀ ਦੇ ਨਾ ਮਾੜੀ ਜੀ ਮੋਰੀ ਨਿਕਲੀ ਸੀ ਬਾਈ, ਕੋਈ ਐਡੀ ਗੱਲ ਨਹੀਂ ਸੀ, ਸੁੱਖ ਸ਼ਾਂਤੀ ਰਹਿ ਗਈ।
ਹਾਂ
ਕੋਈ ਸੌ ਕਿੱਲੇ ਦੇ ਵਿੱਚ ਪਾਣੀ ਗਿਆ ਸੀਗਾ ਹਨਾ।
ਹਾਂ
ਮੂੰਗੀ ਦਾ ਨੁਕਸਾਨ ਜ਼ਰੂਰ ਹੋਇਆ ਵੀਰਾਂ ਦੀ ਦਾ, ਉਹ ਵੀਰਾਂ ਨੇ ਕੋਲੇ ਠੇਕੇ ਤੇ ਕੁਛ ਆਪਣੇ ਪਿੰਡ ਦੀ ਮੂੰਗੀ ਦਾ ਹਨਾ। ਤੇ ਉਹ ਚਲੋ ਖੈਰ ਸੁੱਖ ਰਹਿ ਗਈ, ਵੱਡੀ ਗੱਲ ਤੋਂ।
ਹਾਂ,
ਜੇ ਰਾਤ ਨੂੰ ਕਾਰਵਾਈ ਪੈਂਦੀ ਤਾਂ ਉਹ ਵੱਡਾ ਨੁਕਸਾਨ ਸੀ।
ਇਹ ਤਾਂ ਹੈ।
ਇਹ ਤਾਂ ਦਿਨੇ ਲਾਲਾ ਵੀ ਪਤਾ ਲੱਗ ਗਿਆ, ਕੋਈ ਸੁੱਖ ਰਹਿ ਗਈ ਹਨਾ।
ਹੂੰ, ਸਹੀ ਗੱਲ, ਸਹੀ ਆ।
ਹੋਰ ਸੁਣਾ ਫਿਰ?
ਹੋਰ ਵਧੀਆ, ਚੜ੍ਹਦੀ ਕਲਾ ਚ ਮਾਹੌਲ ਬਈ। ਬਹੁਤ ਵੀਰ ਕਹਿੰਦੇ ਸੀਗੇ ਕਾਲਾ ਭਲਵਾਨ ਨਹੀਂ ਦਿਖਦਾਗਾ, ਤੇ ਕਾਲਾ ਭਲਵਾਨ ਬਸ ਕੁਦਰਤੀ ਆਪਣਾ ਇੱਧਰ ਕੈਮਰਾ ਚਲਾ ਕੇ ਖੜਨ ਹੋ ਗਿਆ ਤਾਂ ਤਾਂ ਮਿਲ ਗਿਆ।
ਠੀਕ ਹੈ ਮਾਸੀ, ਠੀਕ ਹੈ, ਠੀਕ ਹੈ। ਹਾਂ ਬਸ
ਨਹੀਂ ਮੈਂ ਜੇ ਅੰਦਰ ਵੜ ਜਾਂਦਾ ਜਾਂ ਟਰਾਲੀ ਪਾਉਣ ਵਗ ਜਾਂਦੇ ਤੇ ਬਸ ਫੇਰ ਵੀ
ਬਸ ਲੰਘ ਗਿਆ ਸੀ। ਸਟੈਂਡ ਚੱਕਣਾ ਭੁੱਲ, ਸਟੈਂਡ ਲੰਘਣਾ ਭੁੱਲ ਰਿਹਾ ਬਾਈ, ਇਹ ਕੰਮ ਇਹਨਾਂ ਕਿਸੇ ਹਿਸਾਬ ਲਾ ਲਓ ਨਾ।
ਕੰਮਕਾਰ ਦੀ ਖਿੱਚ ਚ ਚਲੋ ਹੋ ਜਾਂਦਾਗਾ। ਤੇ ਚਾਹ ਪਾਣੀ ਆ ਜਾਂ ਪੀਂਦੇ ਆ, ਖਾਸ ਖਬਰ ਇੱਕ ਨਜ਼ਰ।
ਨਹੀਂ ਮਿਹਰਬਾਨੀ, ਮਿਹਰਬਾਨੀ, ਫੇਰ ਮਿਲਦੇ ਆ ਕਿਸੇ ਵੇਲੇ। ਬਸ ਖੈਰ ਸੁੱਖ ਰੱਖੇ, ਵਿਰਾਮ ਬਰਸ ਜੇ ਤਾਂ ਸਾਰੀ ਪੈਲੀ ਨੂੰ ਸਹਾਰਾ ਹੋ ਜੇ, ਜੇ ਕਿ ਕੋਈ ਮੂੰਗੀ ਹੈ, ਝੋਨਾ ਹੈ, ਕੋਈ ਵੀ ਪੈਲੀ ਹੈ, ਨਰਮੇ ਦੀ ਪੈਲੀ ਹੈ ਹਨਾ, ਤੇ ਕਿਸਾਨ ਦਾ ਭਲਾ ਹੋ ਜੇ, ਤੇ ਬਾਕੀ ਸਭ ਦੀ ਜਾਨ ਦਾ ਭਲਾ ਹੋ ਜੇ ਕਿਸਾਨ ਦੇ ਨਾਲ ਹਨਾ।
ਹਾਂ, ਸਹਾਰਾ ਹੋ ਜੇ ਥੋੜਾ ਥੋੜਾ। ਹਾਂ, ਸਹੀ ਗੱਲ ਆ। ਜਾਨ ਦਾ ਆਪ ਔਖੇ ਹੋ ਜਾਂਦੇ ਆ, ਇੱਕ ਅੱਧੀ ਰੋਟੀ ਵੱਧ ਖਾ ਪੈਂਦੇ ਆ, ਫਿਰ ਸੌਂ ਸਾਈ ਹੋਇਆ ਰਹਿੰਦਾ ਕੰਮ।
ਬਸ ਮੌਸਮ ਨੇ ਕਰਵਟ ਤਾਂ ਲੈ ਰੱਖਿਆ, ਮੌਸਮ ਬਣ ਰਿਹਾ, ਪਾਵੇ ਜਿੰਨਾ ਕੁ ਖੈਰ ਸੁੱਖ ਦਾ ਪਾਵੇ, ਬਸ ਵੱਡੀ ਗੱਲ ਇਹ ਹੈ ਹਨਾ।
ਹਾਂ, ਨਹੀਂ ਆ ਅੱਜ ਕੱਲ੍ਹ ਤੋਂ ਆਪਣੇ ਇੱਧਰ ਮੌਨਸੂਨ ਸ਼ੁਰੂ ਹੋ ਗਈ ਆ ਨਾ ਵੀ ਕਿਤੇ ਨਾ ਕਿਤੇ ਚੱਲ ਕਣੀ ਕਣਾ ਮਣ ਕਿਸੇ ਪਾਸੇ ਵੀ ਹੋ ਜਾਂਦਾ ਤਾਂ ਏਰੀਏ ਨੂੰ ਵੀ ਉਹਦਾ ਫਾਇਦਾ ਹੋ ਜਾਂਦਾ ਹਨਾ।
ਹੂੰ ਹੋ ਜਾਂਦਾ
ਦੋ ਕੁ ਦਿਨ ਹਵਾ ਠੰਡੀ ਹੋ ਜਾਂਦੀ ਆ ਤੇ ਧੁੱਪ ਤੋਂ ਰਾਹਤ ਮਿਲ ਜਾਂਦੀ ਥੋੜ੍ਹੀ।
ਨਹੀਂ। ਹੁਣ ਕੱਲ੍ਹ ਦਾ ਮੌਸਮ ਬਣਿਆ ਬਾਈ, ਛਾਂ ਹੋ ਰਹੀ ਹੈ।
ਹਾਂ ਹਾਂ, ਬਸ ਅੱਜ ਦਾ ਆਹ ਦੇਖਾ ਘੱਟ ਜੀ ਬਣ ਗਈ ਇੱਧਰ।
ਪਰਸੋਂ ਆਪਣੇ ਸੋਲਰ ਮੋਟਰ ਚੱਲੀ ਸੀ ਵਾਲੀ, ਤੇ ਹੁਣ ਕੱਲ੍ਹ ਦੀ ਬੰਦ ਹੈ।
ਹਾਂ,
ਹਾਂ, ਤੇਰੇ ਵਾਲਾ ਕੰਮ ਤਾਂ ਟੁੱਕ ਟੁੱਕ ਤੇ ਹੈ, ਤੇਰੇ ਵਾਲਾ ਕੰਮ ਤਾਂ ਵਧੀਆ ਆਪਦੇ ਸਿਰ ਤੇ ਹੈ, ਇਹ ਮਾਲਕ ਦੇ ਸਿਰ ਤੇ ਆਪਣਾ ਕੰਮ,
ਠੀਕ। ਹਾਂ, ਤੇ ਰੱਬ ਸੁੱਖ ਰੱਖੇ। ਆਪਣਾ ਅੱਜ ਕੀ ਆ, ਬੁੱਧਵਾਰ ਆ, ਕੱਲ ਨੂੰ ਵਾਰੀ ਆ, ਬੱਲੇ ਬੱਲੇ ਹੋ ਜੂਗੀ ਬਸ।
ਬੱਲੇ ਬੱਲੇ ਬਸ ਹਨਾ। ਤੇ ਬਾਕੀ ਆਹ ਤੇਰੇ ਚੌਲਾਂ ਨੂੰ ਪੁਰੇ ਦੀ ਲੋੜ ਸੀ ਤਾਂ ਪੂਰਾ ਚੱਲੀ ਜਾਂਦਾ, ਡੱਕੇ ਜੱਸੀ ਜਾਂਦੇ।
ਡੱਟ ਦਿਆਂਗੇ ਨੱਕੋ ਨੱਕ। ਹਾਂ, ਚੱਲੀ ਜਾਂਦਾ। ਠੀਕ।
ਪਿਛਲੇ ਪਿਛਲਾ ਹਫਤਾ ਬੜਾ ਕਰੜਾ ਲੰਘਿਆ, ਨਜਾਇਜ਼ ਕਰੜਾ ਲੰਘਿਆ,
ਹਾਂ, ਬਹੁਤ ਕਰੜਾ। ਠੀਕ ਹੈ। ਹਾਂ, ਝੋਨਾ ਲਾਉਣ ਲੱਗੇ ਸੀ ਉਦੋਂ ਬਸ ਥੋੜਾ ਜਿਹਾ ਦੋ ਤਿੰਨ ਕੁ ਦਿਨ ਠੀਕ ਰਹੀ ਹਵਾ ਮਾੜੀ ਜੀ, ਅਠਾਰਾਂ ਉੱਨੀ ਵੀਹ ਤਰੀਕ ਵੀਹ ਇੱਕੀ ਤੋਂ ਕੰਮ ਜਿਹਾ ਇੱਥੇ ਜੇ।
ਤੇ ਦੁਬਾਰੇ ਫੇਰ ਕਰੜਾ ਹੋ ਗਿਆ ਸੀ।
ਤੇ ਬਾਕੀ ਬਈ ਪਾਉਂਦੇ ਆ ਟਰਾਲੀ ਯੂਰੀਆ ਜਰੀਆ ਧਰ ਲਈ, ਅਗਲੀ ਗੱਲਬਾਤ ਕਰਦੇ ਆ ਫਿਰ। ਤੇ ਉਹਨੇ ਕਾਲੇ ਨਾਲ ਦੋ ਗੱਲਾਂ ਕਰ ਲਈਏ ਜੀ।
ਅੱਛਾ ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਭਾਈ।
ਠੀਕ ਹੈ, ਸਤਿ ਸ੍ਰੀ ਅਕਾਲ। ਬੰਬੂ ਘਾਟ ਤੇ ਬੰਬੂ ਘਾਟ ਤੇ ਬਣੀ ਜਾਂਦੀਆਂ ਸਲਾਹਾਂ।
ਬਾਰਾਂ ਤੋਂ ਅੱਠ ਤੱਕ ਤੜਕੇ ਚਲਾ ਲਾ ਕਰਦੇ ਨੇ।
ਹਾਂ ਮਿੱਤਰਾ,
ਹਾਂਜੀ।
ਤੜਕੇ ਅੱਠ ਵਜੇ ਤੱਕ ਰਹੂਗੀ।
ਲੋਟ ਆ।
ਬਾਰਾਂ ਤੋਂ ਅੱਠ ਤੱਕ ਹੈ।
ਅੱਠ ਵਜੇ ਚਲਾਉਣੀ ਤੜਕੇ।
ਝੋਨਾ ਲਾਉਣਾ ਮੈਨੂੰ ਲੱਗਦਾ ਤੜਕੇ ਤੋਂ, ਜਿਹੜੇ ਹਿਸਾਬ ਨਾਲ ਰੋਲਿਆ ਖੋਲਿਆ ਫਿਰਦਾ, ਹਿਸਾਬ ਕਿਤਾਬ ਜਿਹਾ ਲਾਈ ਜਾਂਦਾ।
ਅੱਜ ਅੱਠ ਵਜੇ ਚਲਾਉਣੀ ਫਿਰ।
ਅੱਠ ਵਜੇ
ਹੋਰ ਨਾ ਤਾਂ ਰਾਤ ਨੂੰ ਤੇਰਾ ਭਰਨਾ। ਕੀ ਬਣਿਆ ਰੇੜੇ ਵੱਡੇ ਦਾ?
ਮੈਂ ਉਹਨਾਂ
ਸਤਿ ਸ੍ਰੀ ਅਕਾਲ।
ਆਈ ਜਾਂਦਾ ਕੈਮਰਾ, ਮੈਂ ਕਿਹਾ ਇੱਧਰ ਹੀ ਆ।
ਕੋਲ ਜਾ ਕੇ ਆਉਣਾ ਯਾਰ।
ਅੱਛਾ, ਇੱਧਰ ਵੀ ਆ ਗਿਆ, ਤੇਰੇ ਬੰਨੀ ਵੀ ਆ ਗਿਆ।
ਕੈਮਰਾ ਸਾਰੇ ਪਾਸੇ ਹੀ ਹੈ।
ਇੱਥੋਂ ਆਈ ਜਾਂਦਾ, ਸਾਰੇ ਪਾਸੇ ਆਈ ਜਾਂਦਾ ਇੱਥੋਂ, ਵਾਈਡ ਐਂਗਲ ਵਾਲਾ।
ਹੋਰ ਸੈੱਟ ਹੈ।
ਵਧੀਆ, ਚੜ੍ਹਦੀ ਕਲਾ।
ਕਿਵੇਂ ਆ ਕਿ ਫੱਕ ਪਕਾ ਕੇ ਲਾਏਗਾ ਹੈ ਓਏ? ਝੋਨਾ ਫੱਕ ਪਕਾ ਕੇ ਲਾਏਗਾ?
ਠੀਕ ਆ, ਮੂੰਹ ਤੇਰਾ
ਦੇਖ ਲੈ ਫਿਰ, ਡੈਡੀ ਵੱਢਣਾ ਪਊ ਫਿਰ, ਮਸ਼ੀਨ 'ਚ ਵੀ
ਐਡੀ ਐਡੀ
ਆ ਚੰਗਾ
ਨਾ ਫਿਰ।
ਐ ਓਏ, ਇੱਥੋਂ ਤੱਕ ਆਉਂਦੀ ਅਮਨੀ ਕਿਆ ਚਲਾਈ ਜਾਂਦੇ ਸਾਡੇ ਵਾਲੇ
ਸਿਰ ਨਹੀਂ ਨਾ ਸਪਰੇਅ ਕਰਨ ਵਾਲੇ ਗੱਗੂ। ਤੁਹਾਡੇ ਵਾਲੇ ਪੱਕ
ਲਾ ਦੇ ਹੁਣ, ਪਨੀਰੀ ਪੱਕੀ ਜਾਂਦੀ ਇਹ ਤੋਂ ਬਾਅਦ।
ਆਹੋ,
ਤੜਕੇ ਲਾਉਣਗੇ।
ਚੱਕ ਲਿਆ। ਹੁਣ ਕੀ ਬਣਿਆ?
ਆ ਟਰਾਲੀ ਆਉਂਦੀ ਹੈਗੀ, ਟਰਾਲੀ ਮੰਗਾਈ ਆ ਨਵੀਂ।
ਜਾਨੇ ਨੂੰ ਕਹੀ ਨਾ ਉਹ
ਟਾਇਰ ਖੋਲਦਾ ਮੈਂ ਤਾਂ।
ਉਹ ਕੁਛ ਨਹੀਂ ਹੋਇਆ,
ਕੀ ਲਿਆਉਣੇ ਹੋ?
ਯੂਰੀਆ ਪਾਉਣੇ ਯਾਰ, ਲਿਆਉਣੇ ਆ ਕਰਾਂ ਪਿਛਲੇ ਵਾਰ ਪਾ ਲਾਂਗੇ।
ਯੂਰੀਆ ਪਾਉਣਾ
ਹਾਂ, ਠੰਡੀ ਹਵਾ ਆਉਣ ਲੱਗ ਗਈ ਬਈ। ਹਾਂ, ਮੀਂਹ ਦਾ ਤਾਂ ਪਤਾ ਨਹੀਂ, ਤੇ ਸਾਹ ਜਿਹਾ ਜ਼ਰੂਰ ਆ ਗਿਆ ਸਰੀਰ ਨੂੰ, ਖੁੱਲ ਜੀ ਗਿਆ, ਨਜ਼ਾਰਾ ਜਿਹਾ ਆ ਗਿਆ ਤੇ ਕੰਮ ਜਮਾਂ ਐਨ ਬੰਦ ਹੋਇਆ ਪਿਆ ਸੀਗਾ।
ਆ ਚਲੀਏ।
ਆਏ ਚਾਹ ਪਾਣੀ ਪੀਂਦੇ ਆ ਬਾਗ ਜੀ।
ਕਿਉਂ ਕੁੱਟੀ ਕਿਉਂ ਜਾਣਾ ਬਈ?
ਚਾਹ ਬਣ ਗਈ ਅੰਮੀ?
ਮੈਂ ਮੈਂ ਉਹ ਵਗ ਜਾਣਾ, ਕੁੱਟੀ ਕਿਉਂ ਜਾਣਾ ਬਸ।
ਚਾਹ ਪੀ ਕੇ ਬਾਗ ਜੀ, ਚਾਹ ਪੀ ਕੇ ਬਾਗ ਜੀ। ਕੋਈ ਨਾ ਯਾਰ, ਐਂ ਤਾਂ ਨਹੀਂ ਭੱਜਣ ਦੇ ਤੈਨੂੰ ਕੋਈ, ਆ ਜਾ ਬਸ। ਹੱਥਾਂ ਪਰੇ ਕਰ ਲੈ, ਪੈਰ ਨਹੀਂ ਐ ਧਰਦੇ ਹੁੰਦੇਗੇ। ਤੇ ਗੁਟਕਾ ਲਾ ਕੇ ਮੁੰਡਾ ਕਹਿੰਦਾ ਆਪਣਾ ਚੈੱਕ ਕਰਦਾ, ਇਹਦੀ ਢਿੱਲ ਜੀ ਪਈ ਹੋਈ ਆ, ਬੈਰਿੰਗ 'ਚ ਕੋਈ ਦਿੱਕਤ ਨਾ ਆਈ ਹੋਵੇ। ਤੇ ਇਹੋ ਜਿਹੇ ਕੰਮ ਚੋਬਰ ਸਾਡਾ ਘਰੇ ਸੁੱਖ ਨਾਲ ਆਪ ਕਰ ਲੈਂਦਾਗਾ, ਤੇ ਬਾਕੀ ਤਾਂ ਸਾਰੇ ਆ ਰਾਜੀ ਖੁਸ਼ੀ। ਕੰਮ ਕਿਹੜੇ ਚ ਆ ਢਿੱਲ? ਹਾਂ, ਨਹੀਂ ਹੈਗੀ ਆ। ਤਾਂ ਗੁਟਕਾ ਲਾ ਕੇ ਘਰੇ ਬਸ ਮਿਸਤਰੀ ਬਣਾ ਕਰ ਲਈਦਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਰੱਖ ਦਿਓ। ਬਹੁਤ ਢਿੱਲ ਬੈਰੀ ਹੋ। ਚੱਲ ਕਰਦੇ ਨੇ ਹੱਟ ਗੱਗੂ ਯਾਰ। ਆਪ ਦੇਖ ਕੇ ਅੰਦਰਲਾ ਵਾਇਰਿੰਗ ਟੁੱਟਿਆ ਪਿਆ ਹੈਗਾ। ਆਹ ਹਾਲ ਹੋ ਗਿਆ ਵਾਇਰਿੰਗ ਦਾ, ਤੇ ਵਾਹਵਾ ਚਿਰ ਹੋ ਗਿਆ ਸੀਗਾ ਇਹਦੀ ਸਰਵਿਸ ਨਹੀਂ ਕਰੀ ਸੀਗੀ, ਤੇ ਇਹਦਾ ਟੁੱਟਣਾ ਦਾ ਬਈ ਫਿਰ ਬਣਦਾ ਹੀ ਸੀਗਾ। ਚੱਲ ਘਰੇ ਹੀ ਸਰਵਿਸ ਹੋ ਜੂ ਨਵੇਂ।
ਛੋਟੇ ਆ ਯਾਰ।
ਹੈਂ, ਆ ਕਿੱਧਰੋਂ ਕੱਟ ਲਿਆ?
ਇਹ ਤਾਂ ਪਹਿਲਾਂ ਬਦਲੇ ਸੀ।
ਕਿੰਨਾ ਟਾਈਮ ਹੋ ਗਿਆ ਸੀ ਇਹਨੂੰ ਨਹਾਤੇ ਨਵਾਏ ਧੋਏ ਨੂੰ?
ਕਿਵੇਂ?
ਕਦੋਂ ਦਾ ਪਹਿਲਾਂ ਧੋਤਾ ਹੋਇਆ ਸੀਗਾ, ਸਰਵਿਸ ਕਰੀ ਸੀ
ਝੋਨੇ ਵੇਲੇ।
ਫਿਰ ਤਾਂ ਸਾਲ ਹੋ ਗਿਆ। ਤਾਜ ਦੇਖ ਕੇ ਤੈਂ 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 ਸਾਰੇ ਜਹਾਂ ਸੇ ਅੱਛਾ। ਖੇਤ ਕੋਈ ਨਾ ਯੂਰੀਆ ਚਕਾਉਣ ਲੈ ਕੇ ਜਾਂਦੇ ਪ੍ਰਾਹੁਣੇ ਨੂੰ। ਕਿੱਧਰ ਭਾਈ?
ਆ ਗਿਆ ਮੁੜ ਕੇ।
ਐ ਮੁੜ ਕੇ ਕਿਵੇਂ?
ਚੰਗਾ
ਤੇ ਕੁਛ ਤਾਂ ਭਾਈ ਲੇਟ ਅਸੀਂ ਪ੍ਰਾਹੁਣਾ ਸਾਹਿਬ ਕਰਕੇ ਹੋ ਗਏ ਇੱਧਰ। ਹਾਂ, ਪ੍ਰਾਹੁਣਾ ਸਾਹਿਬ ਆਏ ਹੋਏ ਸੀਗੇ, ਪ੍ਰਾਹੁਣਾ ਤਾਂ ਫਿਰ ਪ੍ਰਾਹੁਣਾ ਹੀ ਹੁੰਦਾਗਾ।
ਚੰਗਾ ਜੀ, ਜਾਣਾ ਕੋਈ।
ਤੇ ਆਪਣੇ ਇੱਧਰ ਹੈਪੀ ਕੇ ਜਮਾਈ, ਮਾਸੀ ਦੇ ਜਮਾਈ ਆ ਭਾਈ। ਇੱਧਰ ਕਰੋ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ ਪ੍ਰਾਹੁਣਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਇਹ ਪ੍ਰਾਹੁਣਾ ਇਹ ਆ ਤੇ ਉਹ ਕੁੱਟ ਕੱਟ ਵੀ ਲੈਂਦੇ ਆ, ਕੋਈ ਚੱਕਰ ਨਹੀਂਗਾ। ਹਾਂ, ਗੁੱਸਾ ਨਹੀਂ ਕਰਦਾ, ਲੋਟ ਹੈਗਾ ਕੰਮ। ਤੇ ਪ੍ਰਾਹੁਣੇ ਵੈਸੇ ਦੂਜੇ ਵੀ ਠੀਕ ਆ, ਉਹਨਾਂ ਨਾਲ ਵੀ ਢਾਹ ਢਾਹੀ ਹੋਈ ਜਾਂਦੀ ਹੈਗੀ। ਹਾਂ ਹਾਂ, ਐਂ ਜਿਵੇਂ ਝੱਕਦਾ ਜੱਟਾ ਹਾਂ
ਸਾਰੇ ਪਿੰਡ ਤੋਂ ਲੋਟ ਨਹੀਂ ਆਉਣਾ ਵੀ ਰੁੱਸ ਗਿਆ ਭਰਾ।
ਲੋਟ ਆ ਖੈਰ ਕੰਮ। ਤੇ ਯੂਰੀਆ ਸਿੱਟਣੀ ਸੀ, ਇਹਨੂੰ ਪਤਾ ਲੱਗ ਗਿਆ ਜਦੋਂ ਯੂਰੀਆ ਇਹਦਾ ਜਾਂਦੇ ਆ ਟਰਾਲੀ 'ਚ, ਤੇ ਪ੍ਰਾਹੁਣੇ ਨੇ ਜਰਕਦੇ ਨੇ ਗੱਡੀ ਕੱਢ ਲਈ, ਕਹਿੰਦਾ ਮੈਂ ਤਾਂ ਜਾਣਾ ਹੈਗਾ, ਕੰਮ ਹੈਗਾ, ਪਾਣੀ ਪੂਣੀ ਛੱਡਣਾ ਝੋਨੇ 'ਚ ਜਾ ਕੇ। ਹੈਂ,
ਹਾਂਜੀ,
ਕੱਢਦੇ ਬ੍ਰੇਕ ਫਿਰ। ਚੱਲ ਚੰਗਾ ਫਿਰ ਜੱਟਾ, ਮੈਨੂੰ ਪਤਾ ਹੁਣ ਰਹਿੰਦਾ ਤਾਂ ਹੈ ਨਹੀਂ ਅੱਜ।
ਕਾਹਨੂੰ ਕੰਮ ਖਾ ਲਿਆ।
ਠੀਕ ਆ ਭਾਈ, ਚੰਗਾ, ਸਤਿ ਸ੍ਰੀ ਅਕਾਲ। ਚੱਲ ਲੱਦ ਲਈ ਇੱਕ ਵਾਰੀ ਜਿੰਨੀ ਕੁ ਯੂਰੀਆ ਆਪਾਂ ਨੂੰ ਚਾਹੀਦੀ ਸੀਗੀ, ਤੇ ਗੱਗੂ ਦੀ ਯੂਰੀਆ ਹਜੇ ਰਾਹ 'ਚੋਂ ਧਰਨੀ ਆ। ਬਠਿੰਡਾ ਟੂ ਸਰਦੂਲਗੜ੍ਹ ਸਿੱਧੀ ਬੱਸ ਤੇ ਪਿੰਡ ਸੂਰਤੀ ਆ ਮਿੱਤਰਾਂ ਦਾ। ਚੱਲ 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 ਚੱਲ, ਆਉਣ ਦੇ ਆਉਣ ਦੇ, ਡਲਾ ਸੀਗਾ। ਬਸ ਬਸ ਬਸ, ਗੱਟੇ ਵੜ ਜਾਣਗੇ, ਵੰਡ ਤਾਂ ਰੋਕ ਲੈਣਾ ਓਏ। ਇੱਧਰ ਆ, ਗੱਟੇ ਜਗਾ, ਵੀਡੀਓ ਤਾਂ ਆਪੇ ਬਣ ਜੂ। ਕਿਵੇਂ ਆ ਬਈ? ਤੇ ਆ ਗਵਾਂਢੀ ਮਿੱਤਰ ਗੁਰਤੇਜ ਭਾਈ, ਇਹ ਹਜੇ ਠੀਕ ਨਹੀਂ, ਆਪਰੇਟ ਕਰਾਇਆ ਸੀਗਾ ਇਹਨੇ, ਤੇ ਇਹਦੇ ਨਾਲ ਵੀ ਸਾਈ ਵਧਾਈ ਲਾ ਕੇ ਆਏ ਸੀਗੇ ਯੂਰੀਆ ਧਰਨ ਦੀ। ਹੁਣ ਚਾਲੀ ਪੰਜਾਹ ਗੱਟੇ ਇਹਦੇ ਧਰਨੇ ਹੈਗੇ। ਚੱਲ ਗਵਾਂਢੀ ਆ ਯਾਰ, ਮਿੱਤਰਤਾ ਗਈ। ਤੇ ਫਿਰ ਉਹ ਖੜੀ ਆਪਣੀ ਗੱਡੀ, ਤੇ ਉਹਦੇ 'ਚ ਵੀ ਲੱਦਣੇ ਆ ਕੁਛ। ਤੇ ਆਇਆ ਪੰਡਤਾ ਤੇ ਜੱਗੇ ਦਾ ਬੌਂਸਰ। ਹਾਂ, ਦੋ ਲੈ ਭਰ ਕੇ ਯਾਰ। ਹਾਂ, ਆਇਆ ਚਕਾ ਫਿਰ। ਨਾ ਨਾ ਬਈ, ਦੁਕਾਨ ਵਾਲਾ ਚਕਾਉਂਦਾ ਹੁੰਦਾ ਨਾ। ਹੋਰ ਗੁਰਤੇਜ ਭਾਈ ਲੋਟ ਆ?
ਵਧੀਆ।
ਹਾਂ, ਇਹਦਾ ਬਹਿੰਦਾ ਫੋਟੋ ਕਰਾਉਣ ਵਾਸਤੇ।
ਕੀ ਹਾਲ ਨੇ ਬਾਈ?
ਬੋਰੀਆਂ ਬਾਲੀਆਂ ਤੇਰੀਆਂ ਚੁਕਾ ਦੇ ਯਾਰ।
ਚੱਲ ਠੀਕ ਹੀ ਚਾਹੀਦਾ ਭਾਈ। ਹੈਂ, ਆਇਆ ਆਇਆ ਲੰਘਿਆ, ਡਰਨਾ ਗਰਮੀ ਤੋਂ।
ਆ ਜਾ।
ਤੇ ਚੋਬਰ ਭਾਈ ਗੁਰਤੇ ਜਾ ਤੇ ਇਹਦੀ ਰੇਹ ਦੀ ਟਰਾਲੀ ਭਰਨੀ ਹੁਣ ਹੈ।
ਹਾਂ, ਜਮਾ ਡੱਟਣੀ
ਕੋਈ ਨਾ, ਤੂੰ ਬਹਿ ਜਾ, ਅਸੀਂ ਸਿੱਟ ਦਿਆਂਗੇ ਦਵਾ ਦਵਾ, ਟੈਨਸ਼ਨ ਨਾ ਲੈ।
ਕਿਆ ਗੱਟੇ ਮਾਰਨੇ ਆ?
ਹਾਂ, ਪੰਜਾਹ ਗੱਟੇ ਛੱਡ ਦੇ
ਕਿੰਨੇ ਗੱਟੇ?
ਆ ਇੱਥੇ
ਤੇ ਦਿਹਾੜੀ ਕਮਾਰੇ ਸਾਡਾ ਫਿਰ ਦਿਹਾੜੀ ਦੇ ਸਾਨੂੰ।
ਹੈ।
ਉਹ ਯਾਰ ਗੁਆਂਢੀਆਂ ਨਾਲ ਕਾਹਦੀਆਂ ਦਿਹਾੜੀ ਹੁੰਦੀਆਂ?
ਉਹ ਦੋ ਠੰਡੇ ਦੀਆਂ ਬੋਤਲਾਂ ਪੀਵਾਂਗੇ ਯਾਰ, ਲੈ
ਨਾ ਨਾ, ਬਸ ਠੰਡਾ ਪਾਣੀ ਪਿਆ ਦੀ, ਠੰਡੇ ਦੀ ਬੋਤਲ ਨਹੀਂ ਪੀਂਦੇ।
ਇੱਕ ਬੰਦਾ ਕੈਮਰਾ ਫੜਨ ਨੂੰ ਵੀ ਚਾਹੀਦਾ ਸਾਨੂੰ
ਆਇਆ, ਤੈਨੂੰ ਟਾਲ ਟਾਲ ਦਿਆਂਗੇ, ਚਕਾ ਦਵਾ ਹੁਣ ਸਿੱਟ ਦਿੰਦੇ ਆ ਯਾਰ।
ਬਾਈ। ਇੱਕ ਬੰਦਾ ਕੈਮਰੇ ਲਈ ਚਾਹੀਦਾ।
ਕੈਮਰਾ ਤਾਂ ਬਸ ਬੰਦ ਕਰ ਦਿੰਦੇ ਆਪਾਂ, ਭਰੀ ਟਰਾਲੀ ਦਿਸੂਗੀ ਬਸ।
ਨਾ ਇਹ ਕਿਵੇਂ ਜ਼ੋਰ ਲੱਗਦਾ ਵੀ ਦਿਖਾਉਣਾ, ਕੋਚ ਦਾ ਜ਼ੋਰ ਲੱਗਣਾ ਵੀ ਦਿਖਾਉਣਾ, ਲੈ ਦਿਖਾਵਾਂ।
ਹੁਣ ਕੱਲਾ ਕੱਲਾ ਗੱਟਾ ਥੋੜੀ ਗਿਣੀ ਜਾਵਾਂਗੇ। ਕਿਰਾ ਮੈਂ ਇੱਕ ਦਿਨ ਕੈਮਰਾ ਲਾ ਕੇ ਰੱਖਤਾ, ਇਹ ਭਰਾ ਇਹਨੂੰ ਵਹਿਮ ਹੋ ਗਿਆ ਗੱਟੇ ਵੱਧ ਘੱਟ ਆ ਗਏ।
ਚੁਕਾ ਦੇ ਸ਼ਰਮ।
ਮੈਂ ਕਿਹਾ ਉਰੇ ਆ, ਮੈਂ ਗਿਣਾਉਣਾ ਵਾ, ਚੱਕ ਕੇ ਵੀਡੀਓ ਮੈਂ ਗਿਣ ਲਾ ਕੱਲਾ ਕੱਲਾ, ਤੇ ਉਹਦਾ ਫਾਇਦਾ ਹੋ ਗਿਆ। ਨਹੀਂ ਦੁਬਾਰੇ ਚੱਕੀ ਜਾਵੇ ਗੱਟਾ, ਕੱਲਾ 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 ਗੱਟਾ ਚੱਕਣ ਮਾੜਿਆ ਪਿਆ।
ਹਾਂ, ਸਹੀ ਗੱਲ ਆ। ਕੈਮਰਾ ਇੱਥੇ ਫੜ ਕੇ ਮੈਂ ਖੜ ਜੂ, ਤੂੰ ਗੱਟੇ ਚਕਾਈ ਚੱਲ ਸ਼ਰਮ।
ਚੱਲ ਆ ਹੋਈ ਸਿੱਟ ਦਿਆਂਗੇ ਕੋਈ ਯਾਰ।
ਇਹ ਤਾਂ ਦਮ ਚੜਨ ਲੱਗ ਜੂਗਾ, ਮੈਂ ਤਾਂ ਇਹਦਾ ਫਿਕਰ ਕਰਦਾ।
ਆਇਆ ਆਇਆ ਕਹਿਣਾ ਕੱਗੂ ਖੜ ਜਾ, ਇਧਰੋਂ ਸਿੱਟਾਂਗੇ, ਇਧਰੋਂ ਲੋਟ ਨਹੀਂ ਆਉਣਾ ਕੰਮ ਹੈ। ਪੰਦਰਾਂ ਪੰਦਰਾਂ ਦੇ ਲਾ ਦੇ, ਪੰਦਰਾਂ ਹੋ ਗਿਆ ਅੱਗੇ। ਲੈ ਇੱਧਰ ਹੀ ਫੜਾ, ਇੱਧਰ ਹੀ। ਚੈੱਕ ਵੀ ਮਿੱਤਰਾ, ਪੰਜਾਹ ਗੱਟੇ ਪੂਰੇ ਤੇ ਉਹ ਟਲਾ ਟਲਾਈ ਤੇ ਫਿਰਦੇ ਇੱਕ ਦੋ ਬੰਦੇ,
ਉਹ ਭੱਜ ਗਿਆ ਸ਼ਰਮਾ।
ਹੱਥ ਨਹੀਂ ਲਾਇਆ ਗੱਟੇ ਤੇ ਜਮਾ।
ਆ ਇੱਧਰ ਦੀ ਸਾਈਡ ਆ ਗਿਆ।
ਲੁਕ ਜਾ, ਲੁਕ ਜਾ, ਚੱਲ ਆ ਗੱਡੀ ਅੱਗੇ, ਉਹਦੇ ਚ ਵੀ ਸਿੱਟਣੇ ਆ ਗੱਟੇ। ਕਿੰਨੇ ਸਿੱਟਣੇ ਉਹਦੇ ਚ?
ਪੁੱਛਣਾ ਫਿਰ ਜਿਹੜੀ।
ਸਤਾਰਾਂ, ਸਤਾਰਾਂ ਲੈ ਜਾ ਕਰਾਂ, ਬਹੁਤ ਆ। ਠੀਕ ਹੈ, ਚੱਲ ਉਧਰਲੀ ਗਲੀ ਚਲਾਵੇ।
ਅੱਜ ਭਾਈ ਅੱਜ ਭਾਈ ਸਾਡੇ ਬਲੌਗਰ ਦਾ ਦਮ ਨਾ ਦਮ ਨਹੀਂ ਕਰਦਾ। ਅੱਜ ਤੋਂ ਪਹਿਲਾਂ ਸੌ ਗੱਟਾ ਧਰਤਾ ਟਰਾਲੀ 'ਚ ਤੇ ਗੱਟੇ ਰਹਿ ਗਏ ਹੁਣ ਅੱਸੀ ਹੋਰ। ਅੱਜ ਇਹ ਸਾਰਾ
ਕੋਚ ਦੀ ਜਾਨ ਨਿਕਲੀ
ਓਏ ਹੌਲੀ
ਦਾ ਨਾ ਕਿਸੇ ਨੂੰ ਮਾਰਦੀ।
ਆ ਜਾਗਾ, ਬ੍ਰੇਕ ਹੀ ਨਹੀਂ ਲੱਗਦੇ ਹੁੰਦੇ।
ਨਾ, ਬ੍ਰੇਕ ਬਰੂਕ ਵਾਲਾ ਕੰਮ ਬਾਈ ਪੂਰਾ ਚੱਕ ਕੇ ਰੱਖੀਦਾ। ਖੈਰ ਨਜ਼ਾਰਾ ਇਹਨਾਂ ਨਜ਼ਾਰਾ ਜਾਈ ਜਾਂਦਾ। ਮਹੀਨਾ ਹੋ ਗਿਆ gym ਲਾਈ ਨੂੰ ਤੇ ਪੰਪ ਜਾ ਆ ਗਿਆ ਇਹਨੇ ਨਾਲ ਸੌ ਕੁ ਗੱਟੇ ਨਾਲ ਤੇ ਨਜ਼ਾਰਾ ਆਇਆ।
ਹਾਂ ਹਾਂ, ਐਸਾ ਉਹ ਹੋਰ ਤਾਂ ਰਹਿ ਜੇ, ਹੋਰ ਹੋਰ ਰਹਿ ਗਏ ਲਾਡੀ ਦੇ ਰਹਿੰਦੇ ਆ।
ਹਾਂ, ਹੁਣ ਸੁਪਰ ਧਰਨੀ ਆ, ਜਿੰਨਾ ਹਜੇ ਰਹਿੰਦਾ ਤੇ ਇਹ ਲਾਡੀ ਲੂਡੀ ਤੇ ਗਿਣੀ ਜਾਂਦਾ ਇਹ ਧਰਨੇ ਹੋਰ ਪਰਲੇ ਬਸ ਲਾਉਣੇ ਆ ਡਿਊਟੀ। ਬਸ ਆ ਟੋਏ ਦੀ ਨਿਗਾਹ ਰੱਖੀ, ਆਉਣ ਦੇ, ਆਉਣ ਦੇ, ਆਉਣ ਦੇ। ਲਾ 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 ਲਾ। ਚੰਗਾ ਬਾਈ ਓਏ, ਸਤਿ ਸ੍ਰੀ ਅਕਾਲ। ਕਾਹਦੀ ਚਾਹ ਦੀ? ਇਹਨਾਂ ਨੇ ਬਾਈ ਮੈਨੂੰ ਚਾਹ ਦਾ ਕੱਪ ਵੀ ਪਿਆ ਸੀਗਾ, ਹੁਣ ਦੱਸਦਾ। ਠੀਕ ਹੈ, ਠੀਕ ਹੈ। ਡਾਲਾ ਲਾਤਾ ਤੇਰਾ ਉਹ ਤੇ ਬਹਿਣਾ ਯਾਰ, ਗੱਟੇ ਨਾਲ ਡਿੱਗ ਪੈਣਾ ਨੂੰ। ਬੱਲੇ ਚੱਲ।
ਓਏ ਪਹਿਲਾਂ ਤੁਹਾਡੇ ਗੱਟੇ ਲਾਇਆ ਉਹਨੇ ਆ, ਛੋਟੇ ਵਾਲੇ ਗੱਟੇ ਲਾਇਆ ਉਹਨੇ ਆ। ਹਾਂ ਮੌਸਮ ਖੈਰ ਬਈ ਸੋਹਣਾ ਹੋ ਗਿਆ, ਠੰਡੀ ਹਵਾ ਆਉਂਦੀ ਆ। ਹਾਂ ਬੱਦਲ ਬਾਈ ਆ ਚਾਰ ਚਫੇਰੇ, ਘੁਲਿਆਂ ਜਿਹਾ ਵਰਗਾ ਹੋ ਰਿਹਾ ਬੱਦਲ। ਪੌਣਾ ਇੱਕ ਵੱਜ ਗਿਆ ਗੱਗੂ। ਚੱਲ
ਕੰਮ ਜੀ
ਚੱਲ ਉੱਡੇ ਹੀ ਤੁਰੇ ਜਾਈਂ ਹੌਲੀ ਹੌਲੀ, ਨਹੀਂ ਲਹੀ ਦਿਸੇ ਕਰਾਂ। ਬਠਿੰਡਾ ਸਰਦੂਲਗੜ੍ਹ ਬਠਿੰਡਾ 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 ਤੇ ਸ਼ਮਾਂ ਸਮਾਂ ਸ਼ਾਮ ਦੇ ਹਾਂ ਸਵਾ ਸਾਢੇ ਚਾਰ ਵਜੇ ਦਾ ਹੋ ਗਿਆ। ਤੇ ਜਿੰਨਾ ਕੁ ਆਪਣਾ ਸਮਾਨ ਸੱਲਾ ਪਾਉਣਾ ਹੁਣ ਇੱਕ ਵਾਰੀ ਇਹ ਰੱਖ ਲਿਆ ਤੇ ਖੇਤਾਂ ਨੂੰ ਚੱਲਦੇ ਆ, ਠੰਡੇ ਠੰਡੇ ਖਿਲਾਰਾਂਗੇ ਜ਼ਮਾਨਾ, ਫਿਰ ਧੁੱਪ 'ਚ ਕਹਿੰਦੇ ਚੰਗਾ ਨਹੀਂ ਹੁੰਦਾ ਸਿਸਟਮ। ਤੇ ਆਪਣਾ ਹੈਪੀ ਤੇ ਗੱਗੂ ਤੇ ਮਨਪ੍ਰੀਤ ਸਾਰੇ ਨੌਜਵਾਨ ਚੱਲਦੇ ਆ ਤੇ ਪਾਣੀ ਧਾਣੀ ਦਾ ਇੰਤਜ਼ਾਮ ਹੈਗਾ।
ਨੀਰਾ ਪਾਉਣ ਲੱਗ ਗਿਆ ਹੁਣ ਤਾਂ ਤੁਸੀਂ ਕੁਛ ਕਰ
ਨੀਰਾ ਤਾਂ ਫਿਰ ਧੁੱਪ ਵੀ ਟਪਾਉਣੀ ਸੀਗੀ ਗੱਗੂ, ਹੁਣ ਧੁੱਪੇ ਧੁੱਪੇ ਥੋੜੀ ਨਹੀਂ ਖਲੋਰਨੀ ਸੀਗੀ। ਧੁੱਪ ਵੈਸੇ ਅੱਜ ਆਈ ਨਹੀਂ ਚੱਜ ਨਾਲ ਬਈ, ਇਹ ਜਿਹਾ ਸਿਸਟਮ ਹੈਗਾ। ਹਾਂ ਬੱਦਲ ਬਈ ਵਾਲਾ
ਜੋ ਕੰਮ ਕਰ ਧੁੱਪ ਦੀ ਪਰਵਾਹ ਨਾ ਕਰੀ।
ਚੱਲ ਕੰਮ ਆ ਤਾਂ ਧੁੱਪ ਦੀ ਪਰਵਾਹ ਤਾਂ ਨਹੀਂ ਕਰਦੇ, ਜੂਰਗਾ ਤਾਂ ਨਹੀਂ ਧੁੱਪ 'ਚ ਸਿੱਟਣੀ ਸੀ ਹੁਣ ਗੱਗੂ। ਮੱਲ ਮਸਤ ਮੌਲਾ ਬੰਦਾ ਜਹਾਜ਼ ਸਾਡਾ। ਹਾਂ ਗੱਡੀ ਆਪਣੀ ਨਹਿਰੇ ਨਹਿਰ ਪਾ ਲਈ ਆ। ਆ ਪੁਰਾਣੇ ਪੁਲ ਤੋਂ ਜਿਹੜੇ ਖੇਤ ਆਪਾਂ ਜਾਂਦੇ ਹੁੰਦੇ ਆਗੇ, ਮਤਲਬ ਜਿਹੜੇ ਪਾਸੇ ਦੀ ਹਾਂ ਜੌੜਕੀਆਂ ਵਾਲੀ ਸੜਕ, ਉਹਦੀ ਮੁਰੰਮਤ ਹੋਈ ਜਾਂਦੀ ਆ। ਹਾਂ ਜਿਹੜੀ ਜੌੜਕੀਆਂ ਪਿੰਡ ਨੂੰ ਵੜਦੀ ਆ ਕਿ ਤੇ ਮੁਰੰਮਤ ਹੀ ਹੋਈ ਆ, ਫਿਰ ਪੱਟ ਕੇ ਉਹਦੇ ਉੱਪਰ ਸਮਾਨ ਪਾਈ ਜਾਂਦੇ ਆ, ਲੁੱਕ ਬਜਰੀ ਲੱਪਾ, ਇਹੋ ਜਿਹਾ ਸਿਸਟਮ ਆ।
ਸਿੱਧੀ ਕਾ ਪੱਟੀ ਜਾਂਦੇ ਨੇ।
ਤੇ ਹੁਣ ਇੱਧਰੋਂ ਨਹਿਰੇ ਨਹਿਰ ਪਾ ਕੇ ਉਹ ਨਵੇਂ ਪੁਲ ਤੇ ਚੜਾਂਗੇ, ਨਵੀਂ ਵੱਡੀ ਸੜਕ ਤੇ ਬਠਿੰਡੇ ਵਾਲੇ ਦੇ, ਉੱਥੋਂ ਫੇਰ ਐਸ ਲੋਟ ਉਹ ਸਾਹਮਣੇ ਉਹ ਥਾਵਾਂ ਤੇ ਆਵਾਂਗੇ, ਉੱਥੇ ਆਪਣਾ ਹਾਂ ਖੇਤ ਹੈਗਾ।
ਇਹ ਤਾਂ ਹੈਗਾ
ਹਾਂ ਫਰਮਾ ਦੇ ਕੁਛ ਫਿਰ,
ਆਹ ਦੇਖ ਰਹੀ ਤੁਸੀਂ ਜਾਂਦੇ ਨੇ
ਲੋੜ 'ਚ ਹੀ ਰਹਿੰਦੀ ਹੈ ਗੱਡੀ।
ਦਮ ਲੈਣ ਦਾ ਟਾਈਮ ਹੀ ਨਹੀਂ ਕਹਿੰਦੇ ਨੇ। ਇਹ ਪੰਜ ਕਿਲੋ ਦਾ ਲੱਗ ਟਰਾਲੀ ਨਹੀਂ ਹੁੰਦੀ ਕਿ ਟਰਾਲੀ ਚਲੀ
ਗ੍ਰਾਮ ਪੰਚਾਇਤ ਸੂਰਤੀਆ ਫੇਰ ਆਪ ਜੀ ਨੂੰ ਜੀ ਆਇਆਂ ਆਖਦੀ ਆ। ਹਾਂ ਨਵੇਂ ਪੁਲ ਉੱਤੇ।
ਉਹ ਥੱਲੇ ਵੱਜੀ ਕਰਾਏਗਾ
ਹਾਂ ਕੀ ਕਹਿਣਾ, ਬੋਲ ਦੁਬਾਰੇ
ਕਾਫੀ ਨਾ ਕਾਫੀ
ਤੂੰ, ਮੇਰਾ ਜੀ ਆਇਆਂ ਹੀ ਖਰਾਬ ਕਰਤਾ ਯਾਰ ਤੂੰ ਤਾਂ।
ਇਹਨਾਂ ਤੋਂ ਇਹਨਾਂ ਤੋਂ ਟਾਈਮ ਕੋਈ
ਹੋਰ ਯਾਰ ਉਹ ਇੱਧਰਲੀ ਸਾਂਖ ਪੈਂਦੀ ਆਉਂਦੀ ਆ ਆ ਪਾਈਪਲਾਈਨ ਤੇ ਸਾਂਖਾਂ ਤੇ ਪਹੁੰਚ ਗਿਆ ਕੰਮ, ਮੇਨ ਖਾਲ ਅੱਗੋਂ ਬਣ ਗਿਆ। ਗੱਡੀ ਜਾਂਦੀ ਐ ਛਲਾਂਗਾਂ ਮਾਰਦੀ,
ਗੱਡੀ ਨਾਲ ਖੇਡਣ ਦੀ ਕਾਹ ਅੱਜ ਉੱਥੇ ਜਾਣਾ ਅੱਜ
ਜਾਂਦੇ ਨਹੀਂ ਖੇਡਣ ਅੱਜ।
ਜਾਣਾ ਅੱਜ।
ਪੋਲੇ ਪੋਲੇ ਹੀ ਆ ਇਹਦੇ ਚ, ਇਹੋ ਨਹੀਂਗਾ ਐ ਤਾਂ ਬਣ ਹੀ ਜਾਂਦੇ ਗੱਗੂ, ਸਾਰਿਆਂ ਚ ਨਿਕਲਣਗੇ ਇਹਦਾ ਕਾਲੇ ਡਲੇ ਨਹੀਂ ਹੈਗੇ ਇਹ। ਹਾਂ, ਯੂਰੀਆ, ਜਿੰਕ ਆ, ਲੋਹਾ ਘਾਟ, ਤਿੰਨੇ ਸਿਸਟਮ ਜੇ ਥੋੜੇ ਥੋੜੇ ਪਾ ਲਾਂਗੇ। ਹਾਂ, ਮੌਸਮ ਆ ਖੈਰ ਠੀਕ ਆ, ਯੂਰੀਆ ਵਾਲੀ ਹੈਗਾ। ਤੇ ਜਿੰਨੇ ਕੁ ਬਾਣ ਚ ਗੇੜਾ ਤਾਂ ਹੁਣ ਲਾ ਜਾਂਗੇ। ਚਾਰੇ ਨੌਜਵਾਨ ਇਕੱਠੇ ਹੋ ਕੇ ਆਏ ਆ, ਗੱਗੂ, ਹੈਪੀ, ਮਨਪ੍ਰੀਤ ਔਰ ਦਾਸ ਖੁਦਾਬ। ਤੇ ਦੋ ਦੋ ਗਲਾਸ ਪਾਣੀ ਦੇ ਠੋਕੇ, ਕੰਮ ਓਕੇ। ਚਲਾਉਣੇ ਆ ਗੱਡੀ ਹੁਣ। ਚੱਲ ਤੇਰਾ ਚਰੂੰਗਾ ਡਿੱਕੀ ਜਾਂਦਾ, ਮਾਲ ਪਤਾ ਖੁਰਜੂ ਆ, ਛੇਤੀ ਕਰ, ਇੰਨਾ ਚਿਰ ਨਹੀਂਗਾ ਇਹਦਾ ਜਮਾ ਚਿੱਕੜ ਬਣ ਜੂ, ਨਹੀਂ ਤਾਂ ਫਿਰ ਇਹ ਬੜੀ ਦੇਰ ਲੱਗ ਗਈ ਤਾਂ ਹੱਥ 'ਚ ਤਾਂ ਭਾਵੇਂ ਦੋ ਦੋ ਜਿਹੜਾ ਹੋਰ ਵਾਧੂ ਪਏ ਨੇਗੇ। ਓਏ ਅਸੀਂ ਇਹਦੇ 'ਚ ਸਿੱਟਣ ਲੱਗ ਗਏ ਨੇ, ਤੁਸੀਂ ਉਹ ਸਿੱਟਿਆ ਖੱਤੀ 'ਚ। ਠੀਕ ਆ, ਬਾਹਲੀ ਜ਼ਿਆਦੇ ਵੀ ਨਹੀਂ ਸਿੱਟਣੀ ਇਹ, ਠੀਕ ਹੈ। ਅੱਧਾ ਕੱਟਾ ਹੀ ਪਾਇਆ ਯੂਰੀਆ ਦਾ ਆਪਾਂ, ਅੱਧਾ ਕੱਟਾ ਯੂਰੀਆ, ਜਿੰਕ ਤੇ ਲੋਹਾ ਘਾਟ। ਹਾਂ, ਸਾਰਾ ਸਮਾਨ ਸੱਲਾ ਇਕੱਠੇ ਹੀ ਰਲਾ ਲਿਆ। ਮਾਲ ਪੱਤਾ ਦੇਖਣ ਨੂੰ ਸੋਹਣਾ ਲੱਗ ਰਿਹਾ ਹੈਗਾ। ਤੇ ਵਾਰੀ ਵਾਰੀ ਇਹ ਚੌਲ ਮੱਧਣ ਨਾਲੋਂ ਐਂ ਪਾ ਲੈਨੇ ਆ। ਵਾਹਿਗੁਰੂ ਵਾਹਿਗੁਰੂ। ਪਰਾਂ ਦੀ ਹਿੰਮਤ ਨਾਲ ਆਓ, ਜਿੱਥੋਂ ਪਹਿਲੀ ਬਾਂਤ ਲਾਈ ਸੀਗੀ ਉਧਰ ਲਾ ਦੇ ਗੇੜਾ, ਬਸ ਥੋੜਾ ਜਿਹਾ ਗੇੜਾ ਆਊਗਾ। ਹਾਂ, ਥੋੜਾ ਜਿਹਾ ਮਾਲ ਪੱਤਾ ਬਚ ਗਿਆ ਗੱਗੂ ਕੋਲੇ। ਤੇ ਅਸਲ 'ਚ ਦੋ ਤਿੰਨ ਚੀਜ਼ਾਂ ਰਲਣ ਕਰਕੇ ਬਸ ਹੱਥ ਮਾੜਾ ਜਿਹਾ ਹਾਂ ਖੁੱਲ੍ਹੇ ਹੀ ਰੱਖਣਾ ਸੀ, ਉਹਨਾਂ ਵੀ ਪੀੜਾ ਨਹੀਂ ਕਰਨਾ ਸੀਗਾ ਹੱਥ। ਗੱਗੂ ਗੱਗੂ ਨੂੰ ਆਖਿਆ ਜੇ ਮੈਂ ਮਾੜਾ ਜਿਹਾ ਹਾਂ ਘੱਟ ਰੱਖੀ ਮਾਲ ਨਾ ਘੱਟ ਜੇ। ਤਿੰਨ ਕਿੱਲਿਆਂ ਦਾ ਅਸੀਂ ਇਕੱਠੇ ਹੀ ਰਲਾ ਲਿਆ, ਅੱਧਾ ਕੱਟਾ ਯੂਰੀਆ ਤੇ ਇੱਕ ਇੱਕ ਥੈਲੀ ਜਿੰਕ ਤੇ ਲੋਹਾ ਘਾਟ। ਤੇ ਹੁਣ ਕਈ ਵੀਰ ਕਹਿਣਗੇ ਬਾਈ ਤੁਸੀਂ ਤਾਂ ਸਮਾਨ ਸੱਲੇ ਹੀ ਬਾਹਲਾ ਪਾਉਂਦੇ ਆਗਾ, ਹਾਂ ਪਿਛਲੇ ਸਾਲ ਵੀ ਕਹਿੰਦੇ ਹੁੰਦੇ ਸੀਗੇ। ਤੇ ਅਸਲ 'ਚ ਗੱਲਬਾਤ ਇਹ ਆ ਬਾਈ, ਸਾਡੇ ਨਰਮੇ ਵਾਲੇ ਵਾਹਣਾ ਨਰਮਾ ਬੀਜਦੇ ਹੁੰਦੇ ਸੀ ਅਸੀਂ, ਤੇ ਇੰਨਾ ਕੁ ਮਾਲ ਪੱਤਾ ਪਾਉਣਾ ਪੈਂਦਾ ਕਰਾਂ ਝੋਨਾ ਮੂੰਹ ਸਿਰ ਜਿਹਾ ਹੋ ਜਾਂਦਾ ਮਾੜਾ ਜਿਹਾ ਝੋਨੇ ਦਾ, ਹਾਂ ਵਾਹਵਾ ਦੇਖਣ ਲੱਗ ਜਾਂਦੇ ਇੰਨੇ ਨਾਲ। ਤੇ ਜਦੋਂ ਚੱਲ ਜੇ ਪਿਆ ਉਦੋਂ ਬਾਅਦ ਬਸ ਲੋਟਾ ਕੰਮ। ਜਿੱਥੇ ਤੀਹ ਪੈਂਤੀ ਚਾਲੀ ਪੰਜਾਹ ਸਾਲ ਹੋ ਗਏ ਝੋਨਾ ਲੱਗਦੇ ਨੂੰ, ਉੱਥੇ ਤਾਂ ਬਈ ਕੋਈ ਲੋੜ ਹੀ ਨਹੀਂ, ਤੁਸੀਂ ਤਾਂ ਇਕੱਲੀ ਯੂਰੀਆ ਪਾਓਗੇ। ਤੇ ਤਾਂ ਕਰਕੇ ਇੰਨਾ ਕੁ ਅਸੀਂ ਮਾਲ ਪੱਤਾ ਸਿੱਟ ਲੈਂਦੇ ਹੁੰਦੇ ਹਾਂ ਇੱਕ ਵਾਰੀ।
ਤੇ ਮੈਂ ਕਿਹਾ ਇਹ ਗੱਲ ਪਹਿਲਾਂ ਹੀ ਆਪਾਂ ਦੱਸ ਦਈਏ ਕਮੈਂਟਾਂ 'ਚ, ਪਿਛਲੇ ਸਾਲ ਵੀ ਬਹੁਤ ਵੀਰ ਗੱਲਾਂ ਕਰਦੇ ਰਹੇ ਆ ਤੇ ਬਾਅਦ 'ਚ ਉਦੋਂ ਵੀ ਕਰੀ ਸੀ ਗੱਲ, ਤੇ ਹੁਣ ਜਿਹੜੇ ਨਵੇਂ ਵੀਰ ਜਿਹੜੇ ਜੁੜੇ ਨੇ ਤੇ ਉਹਨਾਂ ਕਰਕੇ ਗੱਲਬਾਤ ਕਰਤੀ। ਤੇ ਪਿਛਲੇ ਵੀਰਾਂ ਨੂੰ ਤਾਂ ਪਤਾ ਹੀ ਹੋਊ, ਤੇ ਸਾਰੇ ਆਪਣੇ YouTube ਤੇ Facebook ਪਰਿਵਾਰ ਨੂੰ ਜਿਹੜੇ ਪਹਿਲਾਂ ਤੋਂ ਜੁੜੇ ਹੋਏ ਆ, ਤੇ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਤੇ ਮਾਲ ਪੱਤਾ ਹਜੇ ਚੰਗਾ ਪਿਆ ਆਪਣੇ ਕੋਲੇ ਰਲਾਉਣ ਵਾਲਾ ਤੇ ਪਾਉਣ ਵਾਲਾ।
ਆਇਆ ਇਹ ਯਾਰ, ਕਿਵੇਂ ਚੱਲ ਮੁੱਠੀ ਜਰਕ ਵੀ ਕਰ ਲੈ, ਤੁਰ ਪੈਣਾ ਨਾ।
ਆਇਆ ਆਇਆ ਭੱਜ ਕੇ ਹਿੰਮਤ ਨਾਲ। ਕੀ ਅਰਕਦੇ ਨੇ, ਜੇ ਪੈਰ ਤੇਜ਼ ਚਲਾਏਗਾ ਹੱਥ ਵੀ ਤੇਜ਼ ਚੱਲੂਗਾ। ਐ ਤੇਜ਼ੀ ਫੜ ਮਾੜੀ।
ਮੁੱਠੀ ਜਰਕ ਜਰਕ ਮਾਰੇ, ਚਲਾ ਚਲਾ ਫੇਰ ਹੀ ਤੁਰਨ ਦਾ ਫਾਇਦਾ।
ਅੱਠ ਵੱਜ ਕੇ ਬਾਰਾਂ ਮਿੰਟਾਂ ਦਾ ਟਾਈਮ ਹੋ ਗਿਆ। ਹਾਂ, ਪੰਦਰਾਂ ਕਿੱਲਿਆਂ 'ਚ ਗੇੜਾ ਦੇਤਾ। ਹਾਂ, ਦੀਂਦੇ ਦੀਂਦੇ ਬਸ ਹੱਥ ਮੂੰਹ ਧੋਂਦੇ, ਗੱਟੇ ਗੁੱਟੇ ਧੋਂਦੇ ਕਰਦੇ ਹਾਂ ਸੋਤਾ ਹੋ ਗਿਆ ਥੋੜਾ ਜਿਹਾ ਸਾਨੂੰ। ਹੁਣ ਵਾਪਸੀਆਂ ਤਿਆਰੀ ਦੀ ਤਿਆਰੀਆਂ ਨੇ ਵਾਪਸੀ ਦੀਆਂ, ਤੇ ਸ਼ਬਦ ਥੋੜੇ ਜਿਹੇ ਵੇਚਣ ਲੱਗ ਗਏ। ਇੰਨਾ ਕਾ ਹਨੇਰਾ। ਜ਼ੀਰੋ ਪੰਜ ਤੇ ਕਰਕੇ ਦੇਖਦੇ ਆ, ਜ਼ੀਰੋ ਇੱਕ ਤੇ ਹਜੇ ਥੋੜਾ ਜਿਹਾ ਹਾਂ ਦਿਖੀ ਜਾਂਦਾ ਕੰਮ, ਇਕੱਲੇ ਇੱਕ ਤੇ ਆ, ਜ਼ੀਰੋ ਇੱਕ ਤੇ ਤਾਂ ਚੱਲ ਖੈਰ ਕੀ ਆ। ਹਾਂ, ਹੈਪੀ ਹਰਾ ਵੱਢੀ ਜਾਂਦਾ, ਥੋੜਾ ਜਿਹਾ ਹਰਾ ਲੱਦਣਾ ਉੱਥੋਂ। ਬਾਕੀ ਮਾਹੌਲ ਸੈੱਟ ਆ, ਨਜ਼ਾਰਾ ਆਇਆ ਸ਼ਾਮ ਨੂੰ ਬਸ। ਗਰਮੀ ਦਹਿਮ ਤਾਂ ਹੈਗਾ ਗਾ ਤੇ ਪਰ ਧੁੱਪ ਤੋਂ ਬਿਨਾਂ ਯੂਰੀਆ ਖਲਾਰੀ ਆ ਫਾਇਦੇਮੰਦ ਆ। ਤੇ ਸੁਪਰ ਦਾ ਗੱਟਾ ਪਾ ਲਿਆ ਇੱਕ ਇੱਕ।
ਸੜਕ ਦੇਖ ਆਪਣੀ, ਸੜਕ ਦੇਖ ਆਪਣੀ, ਜੋੜ ਕੇ ਕਿੰਨੀ ਘੈਂਟ ਬਣੀ ਹੁੰਦੀ ਆ।
ਹਾਂ ਬੋਲੇ ਦਿਖਾਈ
ਸੀਰ ਨੇ ਸਟੋਰੀ ਪਾਈ ਵੀ ਨੇ ਜੀਤ ਨੇ।
ਖੀਰਾ ਤਾਂ ਸੁਰਖੀ ਬਿੰਦੀ ਪੂਰੀ ਲਾਤੀ ਨਾ ਓਏ।
ਮੈਂ ਤਾਂ ਤੇਰਾ ਅੱਗੇ ਨਾ ਹੋਵੇ ਖੂਬਸੂਰਤੀ ਸੂਰਤੀ ਤੋਂ ਜੋੜ ਕੇ ਜਾਣਾ ਆਈ ਵੀਰਾਂ ਨੂੰ।
ਹਾਂ ਹਾਂ, ਸੂਰਤੀ ਤੋਂ ਜੋੜ ਕੇ ਜਾਣ ਵਾਲੀ। ਠੀਕ ਆ ਬਈ, ਅਸੀਂ ਇਸੇ ਰੋਡ ਬਣੀ ਜਾਂਦਾ ਸੀ ਉਹ ਤਾਂ ਪੁਰਾਣੇ ਪੁਲ ਤੋਂ ਨਵੇਂ ਪੁਲ ਬੰਨੀ ਗਏ ਸੀਗੇ ਮੁੜ ਕੇ। ਤੇ ਚੱਲ ਕੇਰਾਂ ਸੁਰਖੀ ਬਿੰਦੀ ਇਹਨਾਂ ਨੇ ਸੋਹਣੀ ਲਾਤੀ ਕੇਰਾਂ, ਚੱਲ ਟਰੈਕਟਰ ਟੱਪਦਾ ਹੋ ਗਿਆ, ਉਖਲੀਆਂ ਵਾਲੀਆਂ ਫੋਰੀਆਂ ਸੀ ਉਧਰ। ਤੇ ਸੁਪਰ ਦਾ ਗੱਟਾ ਪਾਤਾ ਇੱਕ ਇੱਕ ਅਸੀਂ। ਤੇ ਕਈ ਵੀਰ ਭਾਈ ਹਾਂ ਪਿਛਲੇ ਸਾਲ ਵੀ ਕਹਿੰਦੇ ਹੁੰਦੇ ਸੀਗੇ ਵੀ ਸੁਪਰ ਕਾਹ ਤੋਂ ਪਾਈ ਆ। ਬਸ ਇਹ ਬਾਈ ਇੱਕ ਤਾਂ ਬਾਣ ਨੂੰ ਥੋੜੀ ਪਲਾਈ ਦਿੰਦੀ ਆ, ਹਰੇ ਬਾਈ ਆ ਜਾਂਦੀ ਆ। ਇਹਦਾ ਫਾਇਦਾ ਵੀ ਆ, ਨੁਕਸਾਨ ਵੀ ਆ। ਨਾਲ ਨਾਲ ਇਹ ਆ ਪਾਣੀ ਘੱਟ ਖੜਦਾ ਥੋੜੀ ਜਿਹੜੀ ਪਲਾਈ ਬਣ ਗਈ, ਤੇ ਫਾਇਦਾ ਇਹ ਆ ਕਿ ਝੋਨੇ ਦੀ ਗਰੋਥ ਵੱਧ ਜਾਂਦੀ ਆ। ਤੇ ਨਾਲ ਨਾਲ ਪਲਾਈ ਨਾਲ ਫਿਰ ਇਹ ਆ ਕਿ ਹਰੇ ਵਾਈ ਆਉਂਦੀ ਆ, ਜਿਲਬ ਵੀ ਆਉਂਦੀ ਆ, ਦੋਨੇ ਕੰਮ ਰਲਵੇਂ ਮਿਲਵੇਂ ਜਿਹੇ ਹੋ ਜਾਂਦੇ ਆ। ਕਿਤੇ ਨਾ ਕਿਤੇ ਜਾ ਕੇ ਜਦੋਂ ਕੰਮ ਕਰਨ ਲੱਗਦੀ ਆ ਉਸ ਟਾਈਮ ਤੇ ਥੋੜਾ ਜਿਹਾ ਹਰੇ ਵਾਈ ਬਣ ਕੇ ਖੜਨ ਲੱਗ ਜਾਂਦਾ ਪਾਣੀ, ਤੇ ਬਾਣ ਨੂੰ ਪਲਾਈ ਆਉਂਦੀ ਆ, ਫਟਾਰ ਥੋੜੀ ਝੋਨੇ ਦੀ ਚੰਗੀ ਹੋ ਜਾਂਦੀ ਹੈਗੀ। ਤੇ ਖੈਰ ਲੋਟ ਆ ਮਾਹੌਲ। ਬਾਕੀ ਬਾਈ ਤੁਸੀਂ ਦੱਸ ਦਿਓ ਕੀ ਕੀ ਸਮਾਨ ਪਾਉਂਦੇ ਹੋ, ਕਿੱਥੇ ਦੇਖਦੇ ਹੋ ਝੋਨੇ 'ਚ, ਕਿਹੋ ਜਿਹੀ ਗੱਲਬਾਤ ਹੁੰਦੀ ਆ, ਤੇ ਵੀ ਹਾਂ ਦੱਸਿਓ ਜ਼ਰੂਰ। ਚੈੱਕ ਹੋਏਗਾ ਕੋਈ ਨਵੀਂ ਸੜਕ ਚੈੱਕ ਕਰ। ਠੀਕ ਹੈ।
ਵੇਲਾ ਹੋਇਆ ਪੌਣੇ ਨੌ ਵਜੇ ਦਾ।
ਪੌਣੇ ਨੌ ਹੋ ਗਏ।
ਹਾਂ, ਤੇ ਆਪਣਾ ਪ੍ਰੋਗਰਾਮ ਸਮਾਪਤੀ ਦੇ ਵੱਲ ਨੂੰ ਆ, ਤੇ ਜਰੂਰ ਦੱਸਿਓ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਤੇ ਮਾਤਾ ਦੀ ਹਾਜ਼ਰੀ ਫਿਰ ਲਾਜ਼ਮੀ ਹੁੰਦੀ ਆ, ਨਹੀਂ ਮੈਂ ਖੇਤ ਹੀ ਸਮਾਪਤੀ ਕਰਿਆ ਹੁੰਦਾ, ਤਾਂ ਕਰਕੇ ਘਰੇ ਆ ਕੇ ਸਮਾਪਤੀ ਕਰੀ ਦੀ ਹੈ ਇੱਥੇ।
ਸਤਿ ਸ੍ਰੀ ਅਕਾਲ ਬੇਟਾ ਸਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ ਜਿੰਨੇ channel ਤੋਂ ਜੁੜੇ ਸਾਰਿਆਂ ਨੂੰ, ਤੇ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਨਾ, ਭੁੱਲਿਆ ਨਾ ਕਰੋ। ਪਹਿਲੀਆਂ ਚ ਫੇਸਬੁੱਕ ਤੇ ਦੇਖਦੇ ਹੋ ਤਾਂ ਬੋਲੋ ਬੋਲੋ ਵੀ ਕਰ ਦਿਓ। ਤੇ ਬਾਏ, ਪਿਆਰ ਭਰੀ ਸਤਿ ਸ੍ਰੀ ਅਕਾਲ ਦੋ ਬਾਰਾਂ ਸੌ ਨੂੰ ਸਾਰਿਆਂ ਨੂੰ।
ਠੀਕ ਠੀਕ ਹੈ ਜੀ, ਬਹੁਤ ਸਾਰਾ ਧੰਨਵਾਦ ਸਾਰੇ YouTube family ਦਾ, Facebook ਪਰਿਵਾਰ ਦਾ, ਤੇ ਜੁੜੇ ਰਹੋ channel ਦੇ ਨਾਲ, ਪੇਜ ਦੇ ਨਾਲ।
ਚੱਕ ਕਰ ਲਾ ਹੁਣ। ਮੇਰਾ ਰਹਿ ਗਿਆ ਹੁਣ।
ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।